ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਨਵੇਂ ਐਪੀਸੋਡ ਦੇ ਵਿੱਚ ਤੁਹਾਡਾ ਸਾਰਿਆਂ ਦਾ ਮੈਂ ਸਵਾਗਤ ਕਰਦਾ। ਤੇ ਅੱਜ ਜਿਹੜਾ ਵਿਸ਼ਾ ਮੈਂ ਚੁਣਿਆ ਵਾ ਉਹ ਆ ਕਿ ਕਿਹੜੀ ਖੂਬਸੂਰਤੀ ਹੋਣੀ ਜ਼ਿਆਦਾ ਜ਼ਰੂਰੀ ਆ, ਸਾਡੇ ਅੰਦਰ ਦੀ ਖੂਬਸੂਰਤੀ ਜਾਂ ਬਾਹਰ ਦੀ ਖੂਬਸੂਰਤੀ। ਹੁਣ ਜਿਹੜੇ ਵੀ ਸਿਆਣੇ ਲੋਕ ਨੇ, ਸੁਲਝੇ ਹੋਏ ਇਨਸਾਨ, ਹਮੇਸ਼ਾ ਇਹੀ ਕਹਿੰਦੇ ਨੇ ਜੀ ਜਿਹੜਾ ਸਾਡਾ ਦਿਲ ਆ ਉਹ ਸੋਹਣਾ ਹੋਣਾ ਚਾਹੀਦਾ, ਮਨ ਸੋਹਣਾ ਹੋਣਾ ਚਾਹੀਦਾ, ਸੋਚ ਚੰਗੀ ਹੋਣੀ ਚਾਹੀਦੀ ਆ, ਹਨਾ, ਵੀ ਬਾਹਰਲੀ ਦਿੱਖ ਆ ਕੋਈ ਮਾਇਨੇ ਨਹੀਂ ਰੱਖਦੀ। ਪਰ ਜਦੋਂ ਇਹਨੂੰ ਪ੍ਰੈਕਟੀਕਲੀ ਆਪਾਂ ਇੰਪਲੀਮੈਂਟ ਕਰਨ ਤੇ ਆਉਂਦੇ ਆ, ਕੀ ਆਪਾਂ ਇਹ ਸਾਰੀਆਂ ਗੱਲਾਂ ਮੰਨਦੇ ਆ? ਸੱਚਾਈ ਕੁਝ ਹੋਰ ਆ। ਸੋ ਉਹਦੇ ਬਾਰੇ ਛੋਟੀ ਜਿਹੀ ਵਿਚਾਰ ਚਰਚਾ ਅੱਜ ਆਪਾਂ ਕਰਨੀ ਆ। ਹੁੰਦਾ ਕੀ ਆ, ਆਪਾਂ ਹਮੇਸ਼ਾ ਹੀ ਜਿਹੜੀ ਬਾਹਰਲੀ ਦਿੱਖ ਆ ਉਹਨੂੰ ਮਾਇਨੇ ਜ਼ਿਆਦਾ ਦਿੰਦੇ ਆ। ਕੋਈ ਇਨਸਾਨ ਜਦੋਂ ਦੇਖਣ ਨੂੰ ਆਪਾਂ ਨੂੰ ਸੋਹਣਾ ਲੱਗਦਾ, ਅੱਖਾਂ ਨੂੰ ਜੱਚਦਾ ਵਾ, ਤੇ ਆਪਾਂ ਕਈ ਵਾਰੀ ਇਹ ਭੁੱਲ ਜਾਂਦੇ ਆ ਕਿ ਉਹਦੀ ਸੋਚ ਕਿੱਦਾਂ ਦੀ ਹੋ ਸਕਦੀ ਆ ਜਾਂ ਉਹ ਕਿੱਦਾਂ ਦਾ ਸੁਭਾਅ ਰੱਖਦਾ ਵਾ। ਕੋਈ ਮਾੜੀ ਸੋਚ ਆ, ਚੰਗੀ ਸੋਚ ਆ, ਕੋਈ ਸ਼ੈਤਾਨੀ ਮਨ ਵੀ ਜੇ ਹੋਵੇ, ਆਪਾਂ ਉਹਨੂੰ ਵੀ ਐਕਸੈਪਟ ਕਰ ਲੈਂਦੇ ਹਾਂ, ਆਪਣੀ ਜ਼ਿੰਦਗੀ 'ਚ ਸ਼ਾਮਲ ਕਰ ਲੈਂਦੇ ਹਾਂ ਜੇ ਇਨਸਾਨ ਦੇਖਣ ਨੂੰ ਸੋਹਣਾ ਵਾ, ਹਨਾ। ਤੇ ਇੱਥੇ ਆਪਾਂ ਮਾਰ ਵੀ ਖਾ ਜਾਂਦੇ ਹਾਂ। ਵਿਆਹ ਕਰਨਾ ਹੁੰਦਾ ਤਾਂ ਆਪਾਂ ਪਹਿਲਾਂ ਫੋਟੋ ਦੇਖਦੇ ਹਾਂ ਕੁੜੀ ਦੀ ਜਾਂ ਮੁੰਡੇ ਦੀ ਕਿ ਉਹ ਦੇਖਣ ਨੂੰ ਕਿੱਦਾਂ ਦਾ ਜਾਂ ਕਿੱਦਾਂ ਦੀ ਆ, ਹਨਾ, ਉਹਦੇ 'ਚ ਕੀ ਕੁਆਲਿਟੀਜ਼ ਨੇ, ਕਿਹੜੀਆਂ ਉਹਦੇ ਕੋਲ ਡਿਗਰੀਆਂ ਨੇ, ਕਿਹੜੀਆਂ ਅਚੀਵਮੈਂਟਸ ਨੇ, ਸਮਾਜ ਦੇ ਵਿੱਚ ਕੀ ਰੁਤਬਾ ਵਾ ਉਹਦਾ ਤੇ ਕਿੱਦਾਂ ਦੀ ਸੋਚ ਦਾ ਉਹ ਮਾਲਕ ਆ। ਇਹ ਚੀਜ਼ਾਂ ਆਪਾਂ ਬਾਅਦ 'ਚ ਦੇਖਦੇ ਹਾਂ, ਪਹਿਲਾਂ ਫੋਟੋ ਮੰਗਾਉਂਦੇ ਹਾਂ ਵੀ ਦੇਖਣ ਨੂੰ ਦੱਸੋ। ਜੇ ਆਪਾਂ ਨੂੰ ਦੇਖਣ ਨੂੰ ਕੋਈ ਇਨਸਾਨ ਚੰਗਾ ਨਹੀਂ ਲੱਗਦਾ, ਆਪਾਂ ਉੱਥੇ ਹੀ ਰਿਜੈਕਟ ਕਰ ਦਿੰਦੇ ਹਾਂ, ਅਗਲੀ ਗੱਲ ਹੀ ਨਹੀਂ ਕਰਦੇ ਵੀ ਉਹ ਕੀ ਉਹਦਾ ਹੋਰ ਉਹਦੇ ਕੋਲ ਕੀ ਕੁਝ ਆ ਜ਼ਿੰਦਗੀ ਦੇ ਵਿੱਚ, ਉਹਨੇ ਕੀ ਹਾਸਲ ਕੀਤਾ ਹੋਇਆ, ਇਹਦੇ ਬਾਰੇ ਆਪਾਂ ਗੱਲ ਹੀ ਨਹੀਂ ਕਰਦੇ ਕਿ ਸਾਡੇ ਨਾਲ ਉਹ ਜ਼ਿੰਦਗੀ ਨਿਭਾਉਣ ਦੇ ਵਿੱਚ ਭਾਵੇਂ ਪਰਪੱਕ ਹੋਵੇ ਹੋਰ ਪਾਸਿਓਂ, ਪਰ ਆਪਾਂ ਜਦੋਂ ਦੇਖੀ ਨਹੀਂ ਚੰਗੀ ਲੱਗੀ, ਉੱਥੇ ਇਗਨੋਰ ਕਰ ਦਿੰਦੇ ਹਾਂ ਉਹਨੂੰ, ਹਨਾ। ਇੱਦਾਂ ਹੁੰਦਾ। ਕੋਈ ਇਨਸਾਨ ਸਾਨੂੰ ਸੋਹਣਾ ਲੱਗਦਾ, ਦੇਖਣ ਨੂੰ ਚੰਗਾ ਲੱਗਦਾ, ਆਪਾਂ ਉਹਦੇ ਨਾਲ ਦੋਸਤੀ ਕਰਦੇ ਹਾਂ। ਇਹ ਸਭ ਤੋਂ ਪਹਿਲਾਂ ਇਹੀ ਦੇਖਦੇ ਹਾਂ ਵੀ ਉਹ ਇਨਸਾਨ ਦੇਖਣ ਨੂੰ ਕਿੱਦਾਂ ਦਾ ਵਾ, ਤੇ ਵੀ ਜੇ ਅਸੀਂ ਕਿਤੇ ਇਹਦੇ ਨਾਲ ਜਾਵਾਂਗੇ ਕਿਤੇ ਘੁੰਮਣ ਲਈ ਜਾਂ ਸਮਾਜ ਦੇ ਵਿੱਚ ਕਿਤੇ ਵੀ ਆਪਾਂ ਉਹਦੇ ਨਾਲ ਮਿਲਾਂਗੇ, ਵਰਤਾਂਗੇ ਦੋਸਤ ਨਾਲ, ਤਾਂ ਅਸੀਂ ਮਤਲਬ ਸਾਡੀ ਸ਼ਾਨ 'ਚ ਫਰਕ ਨਾ ਪਵੇ, ਹੈ ਨਾ, ਇਹੋ ਜਿਹਾ ਇਨਸਾਨ ਹੋਣਾ ਚਾਹੀਦਾ। ਕਿੱਦਾਂ ਕਿੱਦਾਂ ਦਾ ਵੀ ਮਤਲਬ ਕੋਈ ਇਨਸਾਨ ਹੋਵੇ, ਦਿੱਖ ਪੱਖੋਂ ਜੇ ਕੋਈ ਇਨਸਾਨ ਮੰਨ ਲਓ ਮਾੜਾ ਵਾ, ਪਰ ਉਹਦੀ ਸੋਚ ਬਹੁਤ ਵਧੀਆ ਵਾ, ਇਨਸਾਨ ਬਹੁਤ ਵਧੀਆ, ਆਪਾਂ ਫੇਰ ਵੀ ਉਹਦੇ ਨਾਲ ਤੁਰਨ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਹਾਂ। ਬਹੁਤ ਸਾਰੇ ਲੋਕ, ਸਾਰਿਆਂ ਨੂੰ ਮੈਂ ਨਹੀਂ ਕਹਿੰਦਾ, ਤੇ ਇਹ ਇੱਕ ਸੱਚਾਈ ਸਾਡੇ ਸਮਾਜ ਦੀ। ਤੇ ਦੇਖੋ ਜੀ, ਬਾਹਰਲੀ ਦਿੱਖ ਆ ਜਿਹੜੀ ਉਹ ਆਪਣੇ ਹੱਥ ਨਹੀਂ, ਜਿਹਨੂੰ ਤੁਸੀਂ ਸੋਹਣਾ ਰੂਪ ਕਹਿੰਦੇ ਹੋ ਉਹ ਪਰਮਾਤਮਾ ਦੀ ਦਾਤ ਆ, ਜਿਹੜਾ ਬਾਹਰਲਾ ਰੂਪ ਆ। ਤੇ ਕਿਸੇ ਨੂੰ ਕਿੱਦਾਂ ਦਾ ਦੇਤਾ ਪਰਮਾਤਮਾ ਨੇ, ਕਿਸੇ ਨੂੰ ਕਿੱਦਾਂ ਦਾ ਦੇਤਾ। ਤੇ ਇਹ ਵੀ ਜ਼ਰੂਰੀ ਨਹੀਂ ਕਿ ਜਿਹੜਾ ਇਨਸਾਨ ਬਾਹਰੋਂ ਸੋਹਣਾ ਤੁਹਾਨੂੰ ਦੇਖਣ ਨੂੰ ਬਹੁਤ ਲੱਗ ਰਿਹਾ ਉਹਦੇ ਵਿੱਚ ਕੋਈ ਕਮੀ ਨਾ ਹੋਵੇ। ਬਹੁਤ ਸਾਰੀਆਂ ਕਮੀਆਂ ਹੁੰਦੀਆਂ ਉਹਨਾਂ ਲੋਕਾਂ ਦੇ ਵਿੱਚ ਵੀ। ਤੁਸੀਂ ਅਕਸਰ ਇਹ ਗੱਲ ਕਦੇ ਨਾ ਕਦੇ ਫੇਸ ਕੀਤੀ ਹੋਊਗੀ। ਤੁਹਾਡਾ ਨਿੱਜੀ ਤਜਰਬਾ ਇਹ ਹੋ ਸਕਦਾ ਕਿ ਕੋਈ ਇਨਸਾਨ ਤੁਹਾਡੀ ਜ਼ਿੰਦਗੀ 'ਚ ਆਇਆ ਹੋਵੇ, ਦੇਖਣ ਨੂੰ ਬੜਾ ਸੋਹਣਾ ਤੇ ਵੀ ਬਹੁਤ ਸੁਨੱਖਾ, ਗੋਰਾ, ਚਿੱਟਾ, ਹੈ ਨਾ, ਜੋ ਵੀ ਤੁਸੀਂ ਕੁਆਲਿਟੀਜ਼ ਮੰਨਦੇ ਹੋ ਇੱਕ ਖੂਬਸੂਰਤ ਬੰਦੇ ਦੀਆਂ, ਪਰ ਜਦੋਂ ਤੁਸੀਂ ਉਹਦੇ ਨਾਲ ਵਰਤਿਆ, ਜਦੋਂ ਤੁਸੀਂ ਉਹਦੇ ਨਾਲ ਜ਼ਿੰਦਗੀ ਹੰਢਾਈ, ਭਾਵੇਂ ਉਹ ਛੋਟੀ ਜਿਹੀ ਜ਼ਿੰਦਗੀ ਸੀ, ਤੁਹਾਨੂੰ ਪਤਾ ਲੱਗਿਆ ਵੀ ਉਹ ਇਨਸਾਨ ਵਧੀਆ ਨਹੀਂ। ਤੇ ਜਿਹੜਾ ਉਹ ਖੂਬਸੂਰਤ ਇਨਸਾਨ ਬਾਹਰੋਂ ਦੇਖਣ ਨੂੰ ਲੱਗਦਾ ਸੀ ਤੁਹਾਨੂੰ, ਉਹ ਵੀ ਬੰਦ ਹੋਣ ਮਤਲਬ ਬੰਦ ਹੋ ਜਾਣਾ ਸੋਹਣਾ ਲੱਗਣਾ, ਉਹ ਤੁਹਾਨੂੰ ਸੋਹਣਾ ਨਹੀਂ ਲੱਗਣਾ ਫਿਰ ਉਹ, ਜਦੋਂ ਤੁਹਾਨੂੰ ਉਹਦੀ ਸੋਚ ਪਤਾ ਲੱਗ ਗਈ। ਇਹ ਇੱਕ ਫੈਕਟ ਆ। ਸੋ ਬਾਹਰੀ ਜਿਹੜੀ ਦਿੱਖ ਆ ਉਹ ਆਪਣੇ ਹੱਥ ਨਹੀਂ, ਅੰਦਰਲੀ ਜਿਹੜੀ ਦਿੱਖ ਆ ਉਹ ਸਾਡੇ ਹੱਥ ਹੈਗੀ ਆ। ਬਾਹਰਲੀ ਦਿੱਖ ਨੂੰ ਤੁਸੀਂ ਟੈਂਪਰੇਰੀ ਤੌਰ ਤੇ ਸੋਹਣਾ ਬਣਾ ਸਕਦੇ ਹੋ, ਜਿੱਦਾਂ ਤੁਸੀਂ ਦੇਖਿਆ ਬਿਊਟੀ ਪਾਰਲਰ ਵਾਲੇ ਕਰਦੇ ਨੇ ਜੀ, ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਨੇ, ਲੇਡੀਜ਼ ਪਹਿਲਾਂ ਕੁਝ ਹੋਰ ਹੁੰਦੀਆਂ ਨੇ, ਮੇਕਅਪ ਕਰਨ ਤੋਂ ਬਾਅਦ ਬਿਲਕੁਲ ਉਹਨਾਂ ਨੂੰ ਬਦਲ ਦਿੱਤਾ ਜਾਂਦਾ, ਪਰ ਉਹ ਕਿੰਨੀ ਕੁ ਦੇਰ ਲਈ ਉਹ ਮੇਕਅਪ ਕਰਕੇ ਰੱਖ ਲੈਣਗੀਆਂ ਜਾਂ ਰੱਖ ਲੈਣਗੇ, ਬੰਦੇ ਵੀ ਕਰਦੇ ਨੇ, ਉਹ ਟੈਂਪਰੇਰੀ ਆ। ਜਿਹੜੀ ਸਾਡੀ ਜਿਹੜਾ ਅਸੀਂ ਅੰਦਰ ਮੇਕਅਪ ਕਰਨਾ ਨਾ ਆਪਣੇ ਮਨ ਦੇ ਉੱਤੇ, ਉਹ ਮੇਕਅਪ ਆ ਚੰਗੀ ਸੋਚ ਦਾ, ਸਾਰਿਆਂ ਦੀ ਭਲਾਈ ਮੰਗਣ ਦਾ, ਕਿਸੇ ਬਾਰੇ ਮਾੜਾ ਨਾ ਸੋਚਣ ਦਾ, ਪਰਮਾਤਮਾ ਦੇ ਨਾਲ ਜੁੜ ਕੇ ਰਹਿਣ ਦਾ, ਉਹਦਾ ਨਾਮ ਲੈਣ ਦਾ। ਇਹ ਜੇ ਮੇਕਅਪ ਤੁਸੀਂ ਆਪਣੀ ਸੋਚ ਤੇ ਆਪਣੇ ਮਨ ਤੇ ਕਰੋਗੇ, ਉਹ ਪਰਮਾਨੈਂਟ ਆ, ਉਹਨੂੰ ਕੋਈ ਫਿਰ ਮਿਟਾ ਨਹੀਂ ਸਕਦਾ ਜੇ ਤੁਸੀਂ ਆਪਣੇ ਆਪ ਨੂੰ ਅੰਦਰੋਂ ਸੋਹਣਾ ਬਣਾ ਲਿਆ। ਸੋ ਇਹ ਗੱਲਾਂ ਨਾ ਕਰਨ ਦਾ ਮਕਸਦ ਇਹ ਆ ਵੀ ਮੈਂ ਕਈ ਇਹੋ ਜਿਹੇ ਕੇਸ ਦੇਖੇ ਨੇ ਵੀ ਉਹ ਕੰਪਲੈਕਸ ਲੈ ਲੈ ਜਾਂਦੇ ਨੇ ਲੋਕ, ਜਿਨ੍ਹਾਂ ਨੂੰ ਲੱਗਦਾ ਕਿ ਉਹ ਬਾਹਰੋਂ ਦੇਖਣ ਨੂੰ ਸੋਹਣੇ ਨਹੀਂ, ਉਹਨਾਂ ਨੂੰ ਲੱਗਦਾ ਵੀ ਸਾਡੀ ਕੋਈ ਜ਼ਿੰਦਗੀ ਨਹੀਂ, ਵੀ ਸਾਡੀ ਜ਼ਿੰਦਗੀ ਸੋਹਣੀ ਨਹੀਂ ਆ, ਖੂਬਸੂਰਤ ਨਹੀਂ ਆ, ਕਿਉਂਕਿ ਸਾਡੀ ਲੁੱਕ ਸੋਹਣੀ ਨਹੀਂ। ਉਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਕਈਆਂ ਨੂੰ ਵੀ ਸਾਡਾ ਵਿਆਹ ਹੀ ਨਹੀਂ ਹੋਣਾ, ਤੇ ਜਾਂ ਫਿਰ ਜੇ ਵਿਆਹ ਹੋ ਵੀ ਗਿਆ ਉਹਨਾਂ ਨੂੰ ਲੱਗਦਾ ਵੀ ਅਸੀਂ ਸਮਾਜ ਤੋਂ ਬਹੁਤ ਨੀਵੇਂ ਆ, ਸਮਾਜ ਦੇ ਵਿੱਚ ਸਾਡੀ ਕੋਈ ਇੱਜ਼ਤ ਨਹੀਂ। ਕਈ ਇਹੋ ਜਿਹੇ ਕੇਸ ਦੇਖੇ ਨੇ, ਇਹ ਕਾਰਨ ਉਹਨਾਂ ਦਾ ਬਣਿਆ ਡਿਪਰੈਸ਼ਨ 'ਚ ਜਾਣ ਦਾ, ਤੇ ਹੋਰ ਜਿਹੜੀਆਂ ਵੀ ਡਿਪਰੈਸ਼ਨ ਦੇ ਨਾਲ ਮਿਲਦੀਆਂ ਜੁਲਦੀਆਂ ਬਿਮਾਰੀਆਂ, ਇਹ ਇੱਕ ਕਾਰਨ ਬਣਿਆ ਉਹਦਾ, ਕਹਿੰਦੀ ਆ ਰਿਸਰਚ, ਚੈੱਕ ਕਰ ਲਿਓ ਗੂਗਲ ਤੇ। ਸੋ ਹੁਣ ਜਿਹੜਾ ਗੱਲ ਆਪਾਂ ਇਹਦਾ ਨਿਚੋੜ ਕੀ ਕੱਢਾਂਗੇ, ਨਿਚੋੜ ਇਹ ਕੱਢਾਂਗੇ ਵੀ ਆਪਾਂ ਨੂੰ ਹਮੇਸ਼ਾ ਨਾ ਬੰਦੇ ਨੂੰ ਜੱਜ ਆ ਜਿਹੜਾ ਉਹਦੀ ਸੋਚ ਤੋਂ ਕਰਨਾ ਚਾਹੀਦਾ। ਕਦੇ ਆਪਾਂ ਇਹ ਵੀ ਕਰਦੇ ਆ ਕਿਸੇ ਨੇ ਕਿੱਦਾਂ ਦੇ ਕੱਪੜੇ ਪਾਏ ਨੇ, ਜੇ ਕਿਸੇ ਨੇ ਮਹਿੰਗੇ ਕੱਪੜੇ ਪਾਏ ਨੇ ਜਾਂ ਬ੍ਰਾਂਡ ਪਾਇਆ ਹੋਇਆ ਵਾ, ਆਪਾਂ ਕਹਿੰਦੇ ਯਾਰ ਬੰਦਾ ਇਹ ਵਧੀਆ ਵਾ ਵੀ, ਹੈ ਨਾ। ਜੱਜ ਹਮੇਸ਼ਾ ਇੱਥੋਂ ਹੀ ਕਰਦੇ ਆ, ਕਿਸੇ ਦੇ ਹੱਥ 'ਚ ਆਈਫੋਨ ਫੜਿਆ ਤੇ ਆਪਾਂ ਕਹਿੰਦੇ ਯਾਰ ਬੰਦਾ ਵਧੀਆ ਹੀ ਹੋਊਗਾ। ਜ਼ਰੂਰੀ ਹੈ ਇਹ? ਕੋਈ ਜ਼ਰੂਰੀ ਨਹੀਂ ਹੈਗਾ। ਉਹ ਤਾਂ ਇੱਕ ਫੋਕੇ ਦਿਖਾਵੇ ਨੇ ਜਿਹੜੇ ਲੋਕ ਕਰਦੇ ਨੇ। ਇੱਕ ਸਾਦਗੀ ਦੇ ਵਿੱਚ ਤੁਹਾਨੂੰ ਚੰਗਾ ਇਨਸਾਨ ਮਿਲੂਗਾ ਹਮੇਸ਼ਾ, ਤੇ ਚੰਗੇ ਇਨਸਾਨ ਨੇ ਹਮੇਸ਼ਾ ਸਾਫ਼ ਸੁਥਰੇ ਕੱਪੜੇ ਪਾਏ ਹੋਣਗੇ। ਇਹ ਜ਼ਰੂਰੀ ਨਹੀਂ ਕਿ ਉਹਨੇ ਬ੍ਰਾਂਡ ਪਾਇਆ ਹੋਊਗਾ। ਕੱਪੜੇ ਸਾਫ਼ ਸੁਥਰੇ, ਤੁਹਾਡੀ ਜਿਹੜੀ ਸਫਾਈ ਉਹ ਜ਼ਿਆਦਾ ਜ਼ਰੂਰੀ ਆ ਬ੍ਰਾਂਡ ਦੇ ਨਾਲੋਂ। ਤੇ ਜਿਹਨੂੰ ਕੱਪੜੇ ਪਾਉਣ ਦੀ ਜਾਚ ਆ, ਢੰਗ ਆ ਨਾ, ਉਹਨੇ ਸਸਤੇ ਕੱਪੜਿਆਂ ਦੇ ਨਾਲ ਵੀ ਆਪਣੀ ਪੂਰੀ ਪਰਸਨੈਲਿਟੀ ਬਣਾ ਲੈਣੀ ਆ। ਦੇਖੇ ਹੋਣੇ ਆ ਤੁਸੀਂ ਲੋਕ ਇਹੋ ਜਿਹੇ ਦਫ਼ਤਰਾਂ ਦੇ ਵਿੱਚ ਜਾਂ ਕਿਤੇ ਵੀ ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ, ਇਹ ਚੀਜ਼ਾਂ ਹੁੰਦੀਆਂ ਨੇ, ਹਨਾ। ਸੋ ਕਦੇ ਵੀ ਬੰਦੇ ਨੂੰ ਉਹਦੀ ਬਾਹਰੀ ਦਿੱਖ ਤੋਂ ਤੇ ਉਹਦੇ ਡਰੈਸ ਤੋਂ ਉਹਦੀ ਡਰੈਸ ਤੋਂ ਤੇ ਉਹਦੇ ਜੋ ਵੀ ਮਹਿੰਗੇ ਗੈਜਟਸ ਨੇ ਉਹਦੇ ਤੋਂ ਕਦੇ ਜੱਜ ਨਾ ਕਰਿਓ। ਚੰਗੇ ਬੰਦੇ ਦੀ ਪਛਾਣ ਉਹਦੀ ਚੰਗੀ ਸੋਚ ਹੁੰਦੀ ਆ, ਉਹਦੀ ਚੰਗੀ ਗੱਲਬਾਤ ਹੁੰਦੀ ਆ। ਤੇ ਇਹ ਵੀ ਨਹੀਂ ਕਿ ਗੱਲਬਾਤ ਇਕੱਲੀ ਤੁਹਾਡੀ ਚੰਗੀ ਆ ਤੇ ਅੰਦਰੋਂ ਤੁਸੀਂ ਸੋਚ ਕੋਈ ਹੋਰ ਰੱਖੀ ਬੈਠੇ ਹੋ। ਪਤਾ ਲੱਗ ਜਾਂਦਾ ਕਿਹੜਾ ਬੰਦਾ ਦਿਲੋਂ ਕਰਦਾ ਤੇ ਕਿਹੜਾ ਬੰਦਾ ਉੱਪਰੋਂ ਉੱਪਰੋਂ ਮਿੱਠਾ ਬੋਲਦਾ ਵਾ। ਸੋ ਜਿਹੜੇ ਬੰਦੇ ਦਿਲੋਂ ਵੀ ਉਹੀ ਨੇ ਤੇ ਮੂੰਹ ਦੇ ਵੀ ਉਹੀ ਨੇ ਨਾ, ਉਹ ਬੰਦੇ ਹਮੇਸ਼ਾ ਵਧੀਆ ਹੀ ਹੋਣਗੇ। ਠੀਕ ਆ ਦੋਸਤੋ, ਸੋ ਇੰਨੀ ਕੁ ਜਿਹੜੀ ਗੱਲ ਅੱਜ ਮੇਰਾ ਕਰਨ ਦਾ ਮਨ ਸੀਗਾ। ਕੋਈ ਨਹੀਂ ਗੱਲ ਚੰਗੀ ਲੱਗੀ ਤਾਂ ਮੈਨੂੰ ਦੱਸ ਵੀ ਸਕਦੇ ਹੁੰਦੇ ਹੋ, ਤੇ ਆਪਣੀਆਂ ਜਿਹੜੀਆਂ ਗੱਲਾਂ ਤੁਹਾਨੂੰ ਲੱਗਦਾ ਵੀ ਮੈਂ ਕੁਝ ਛੱਡ ਗਿਆ, ਉਹ ਐਡ ਵੀ ਕਰ ਸਕਦੇ ਹੁੰਦੇ ਹੋ ਕਮੈਂਟਾਂ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਮੈਂ ਤੁਹਾਨੂੰ ਜਲਦੀ ਮਿਲਦਾ ਹਾਂ।